195 ਕਿਲੋ ਹੈਰੋਇਨ ਦੇ ਮਾਮਲੇ 'ਚ ਅਨਵਰ ਮਸੀਹ ਇਸ ਵੇਲੇ ਗੁਜਰਾਤ ਦੀ ਜੇਲ੍ਹ ਵਿੱਚ ਬੰਦ ਹੈ। ਪੁਲਿਸ ਨੇ ਮੁਕੱਦਮਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਅਕਾਲੀ ਆਗੂ ਅਨਵਰ ਮਸੀਹ ਦੇ ਬੇਟੇ ਜੋਇਨ ਮਸੀਹ ਤੇ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਜਿਹਦੇ ਚਲਦੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜੋਇਨ ਮਸੀਹ ਨੇ ਕੀ ਕਿਹਾ, ਆਓ ਸੁਣਦੇ ਹਾਂ।
ਅਨਵਰ ਹੈ ਸਰ, ਮੈਂ ਅੰਮ੍ਰਿਤਸਰ ਦਾ ਨਿਵਾਸੀ, ਬੱਸ ਸਟੈਂਡ ਲਾਗੇ ਮੇਰਾ ਘਰ ਆ। ਤੇ ਇਹ ਜਿਹੜੀ ਵਾਰਦਾਤ ਹੋਈ ਆ, ਕੋਈ ਛੋਟੀ ਜੀ ਗੱਲ ਤੋਂ ਹੋਈ ਆ, ਮੋੜ ਮਾੜ ਚ ਕੱਟਣ ਦੇ ਚੱਕਰਾਂ 'ਚ ਹੀ।
ਕਿੱਥੇ?
ਇਹ ਫਤਿਹਗੜ੍ਹ ਚੂੜੀਆਂ ਵਾਲੇ ਚੌਂਕ ਦੇ ਵਿੱਚ ਬਾਈਪਾਸ ਦੇ ਉੱਤੇ।
ਕੀ ਹੋਇਆ ਕੀ?
ਉੱਥੋਂ ਭਾਜੀ ਮੈਂ ਗੱਡੀ ਸਿੱਧੀ ਹੋਣੀ, ਉਹਨੇ ਇੱਧਰ ਨੂੰ ਟਰਨ ਕਰਨੀ ਸੀ। ਟਰਨ ਕਰਨ ਦੇ ਚੱਕਰ ਦੇ ਵਿੱਚ ਵੀ ਬਹਿਸ ਬਸਈਆ ਹੋ ਗਿਆ ਮਾੜੀ ਜੀ ਗੱਲ ਤੋਂ, ਨਿੱਕੀ ਜੀ ਗੱਲ ਤੋਂ। ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਆ। ਤੇ ਬਾਅਦ ਚੋਂ ਅਗਲੇ ਬੰਨੇ ਗੱਡੀ ਲਾ ਕੇ ਉੱਤਰ ਕੇ ਕਹਿੰਦਾ ਜੀ ਮੈਂ ਇਹ ਗੋਲੀ ਮਾਰ ਦੇਣੀ ਆ। ਤੇ ਗੋਲੀ ਮਾਰਨ ਦੀ ਗੱਲ ਤੋਂ ਮੰਮਾ ਮੇਰੇ ਘਬਰਾ ਗਏ, ਡਰ ਗਏ, ਕਹਿੰਦੇ ਚੱਲ ਤੂੰ ਬੇਟਾ ਅੰਦਰ। ਫਿਰ ਅਸੀਂ ਲੜਾਈ ਦਾ ਕੋਈ ਗੱਲ ਨਹੀਂ ਕੀਤੀ, ਫਿਰ ਅਸੀਂ ਨਿਕਲ ਗਏ। ਫਿਰ ਉਹਨੇ ਇਸੇ ਰੰਜਿਸ਼ 'ਚ ਕਿ ਇਹ ਨਿਕਲ ਗਏ ਆ, ਅਸੀਂ ਭਾਜੀ ਗੱਡੀ ਭਜਾਉਣ ਦੀ ਕੀਤੀ, ਕਿਉਂਕਿ ਮੈਨੂੰ ਇਹ ਕਿ ਬੱਚਾ ਨਾਲ ਹੈ, ਮੇਰਾ ਛੋਟਾ ਬੇਟਾ ਨਾਲ ਸੀ, ਮਦਰ ਨਾਲ ਸੀ, ਤੇ ਮੈਨੂੰ ਇਹ ਸੀ ਕਿ ਆ ਲੜਾਈ ਕਰਕੇ ਕੀ ਲੈਣਾ ਸੀ, ਕਿ ਕਿਉਂ ਲੜਨਾ ਕਿਸੇ ਨਾਲ, ਕਿਉਂਕਿ ਮੇਰੇ ਮਦਰ ਨਾਲ ਸੀ, ਮੇਰੇ ਬੱਚਾ ਨਾਲ ਸੀ, ਤਾਂ ਕਰਕੇ। ਤੇ ਫਿਰ ਉਹਨੇ ਭਾਜੀ ਇੱਧਰੋਂ ਆ ਗੰਡਾ ਸਿੰਘ ਵਾਲੀ ਜਿਹੜੀ ਗੰਦੇ ਨਾਲੇ ਵਾਲੀ ਸੜਕ ਆ ਫਤਿਹਗੜ੍ਹ ਚੂੜੀਆਂ ਤੋਂ, ਮੈਂ ਇੱਧਰ ਨੂੰ ਟਰਨ ਕਰ ਲਿਆ ਉਹ ਤੋਂ ਡਰਦੇ ਨੇ, ਤੇ ਉਹਨੇ ਮਗਰੋਂ ਫਾਇਰ ਕਰਨੇ ਸ਼ੁਰੂ ਕਰਤੇ। ਉਹਨੇ ਚਾਰ ਫਾਇਰ ਟੋਟਲ ਮਾਰੇ ਆ, ਜਿਹੜਾ ਕਿ ਇੱਕ ਮੇਰੀ ਗੱਡੀ ਦੇ ਥੱਲੜੇ ਬੰਨੇ ਜਿਹੜਾ ਹਿੱਸਾ ਹੁੰਦਾ ਵਾ ਤੇਲ ਵਾਲਾ, ਉਹਦੇ 'ਚ ਵੱਜਾ, ਉਹ ਤੇਲ ਲੀਕ ਵੀ ਹੋਣ ਡਿਆ ਹਿੱਸੇ ਦੇ ਵਿੱਚੋਂ ਪੂਰਾ ਪ੍ਰੋਪਰ।
ਕਿਹੜੀ ਗੱਡੀ ਤੁਹਾਡੀ?
ਫੋਰਚੂਨਰ ਗੱਡੀ ਮੇਰੀ ਭਾਜੀ।
ਤੇ ਜਿਹੜਾ ਉਹ ਬੰਦੇ ਉਹ ਕਿਹੜੀ ਗੱਡੀ?
ਉਹ ਭਾਜੀ ਸਕੋਡਾ ਰੈਪਿਡ ਗੱਡੀ ਜੇ ਸੀ।
ਕਿੰਨੇ ਜਾਣੇ ਸੀ ਉਹ ਭਾਜੀ?
ਉਹ ਇਕੱਲਾ ਹੀ ਜਾਣਾ ਸੀ ਭਾਜੀ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ?
ਹਾਂ, ਮੇਰੇ ਕੋਲ ਵੀਡੀਓ ਹੈਗੀ ਉਹਦੀ ਸੀਸੀਟੀਵੀ ਤੇ, ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਪਹੁੰਚੀ ਮੌਕੇ ਤੇ।
ਮੰਗ ਕਰਦੇ?
ਜਾਣ ਪਛਾਣ?
ਮੰਗ ਭਾਜੀ ਇਹ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਦੇ ਜਿਹੜੇ ਆ ਨਜਾਇਜ਼ ਹਥਿਆਰ, ਜਿਹੜੇ ਵੀ ਆ ਹਥਿਆਰ ਆ, ਇਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਨੇ।
ਨਹੀਂ, ਕੋਈ ਜਾਣ ਪਛਾਣ ਤੇ ਤੁਹਾਡੀ?
ਨਹੀਂ ਭਾਜੀ, ਜਾਣ ਪਛਾਣ ਵਾਲਾ ਨਹੀਂ ਕੋਈ, ਕੋਈ ਜਾਣ ਪਛਾਣ ਵਾਲਾ ਨਹੀਂ ਸੀ, ਅਣਪਛਾਤਾ ਸੀ ਕੋਈ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ ਹਾਂਜੀ, ਕੰਪਲੇਂਟ ਕਰ ਰਹੇ, ਇਨਵੈਸਟੀਗੇਸ਼ਨ ਕਰ ਰਹੇ ਆ ਸਾਹਿਬ ਹੁਣੀ। ਹਾਂਜੀ।
ਹਾਂਜੀ, ਆਪਣਾ?
ਭਾਈ, ਮੇਰਾ ਨਾਮ ਰਵੀ ਭੱਲਾ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਹੈਗਾ ਤਾਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ।
ਤੇ ਕੀ ਗੱਲ ਕੀ
ਪਰ ਗੱਲ ਇਸ ਤਰ੍ਹਾਂ ਹੋਈ ਹੈ, 11 ਵਜੇ ਦਾ ਟਾਈਮ ਸੀ, ਮੈਂ 11 ਵਜੇ ਦੇਖਿਆ ਕਿ ਸਾਨੂੰ ਆਉਣ ਲੱਗਾ ਇਸ ਤਰ੍ਹਾਂ ਮੋਟਰਸਾਈਕਲ ਇੱਧਰੋਂ ਜਾ ਰਿਹਾ, ਮੋਟਰਸਾਈਕਲ ਦੇ ਪਟਾਕੇ ਵੱਜਣ, ਚਾਰ ਪੰਜ ਆਉਣ ਲੱਗੇ ਸੀ ਪਟਾਕੇ ਵੱਜਣ। ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਵੀ ਇਹ ਗੋਲੀ ਦੀ ਆਵਾਜ਼ ਹੋਈ ਸੀ।
ਠੀਕ ਹੈ, ਗੋਲੀਆਂ ਚੱਲੀਆਂ ਬਾਜ਼ਾਰ ਦੇ ਵਿੱਚ?
ਹਾਂ, ਗੋਲੀਆਂ ਚੱਲੀਆਂ।
ਕਿੰਨੀਆਂ ਕੁ ਚੱਲੀਆਂ ਸੀ, ਪਤਾ?
ਚਾਰ ਪੰਜ ਆ।
ਚਾਰ ਪੰਜ ਚੱਲੀਆਂ। ਖੋਲ ਵਗੈਰਾ ਬਰਾਮਦ ਹੋਏ?
ਉਹ ਤਾਂ ਮੈਨੂੰ ਪਤਾ ਨਹੀਂ, ਉਹ ਸ਼ਾਇਦ ਪੁਲਿਸ ਵਾਲਿਆਂ ਨੇ ਬਰਾਮਦ ਕੀਤਾ, ਮੈਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਹੈਗਾ। ਆਪਾਂ ਹਾਂ, ਦੇਖੋ, ਅਸੀਂ ਆਵਾਜ਼ ਸਮਝੀ ਹੈ ਮੋਟਰਸਾਈਕਲ ਦੇ ਜਿਸ ਤਰ੍ਹਾਂ ਪਟਾਕੇ ਹੁੰਦੇ ਨਾ, ਅਸੀਂ ਮੋਟਰਸਾਈਕਲ ਦੇ ਪਟਾਕੇ ਹੀ ਸਮਝਦੇ ਰਹੇ, ਇਹ ਨਹੀਂ ਅਸੀਂ ਸਾਰੇ ਚੌਂਕ ਵਾਲੇ ਇਹੀ ਸਮਝਦੇ ਰਹੇ।
ਗੋਲੀਆਂ ਚੱਲੀਆਂ।
ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਵੀ ਇਹ ਗੋਲੀਆਂ ਦੀ ਆਵਾਜ਼ ਸੀ।
ਪੱਲੇ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ, ਅਸੀਂ ਕੁਝ ਦੇਖਿਆ ਨਹੀਂ ਭਾਈ, ਕੋਈ ਨੁਕਸਾਨ।
ਕਿਸੇ ਤਰ੍ਹਾਂ ਦੀ ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਭਾਈ ਜਾਨੀ।
ਜੀ ਸਰ, ਕੀ ਸਾਰਾ ਮਾਮਲਾ ਜਿਹੜਾ?
ਇਹ ਜੀ ਆਪਣਾ ਸਪੌਟ ਤੇ ਆਏ ਆ ਜੀ। ਇੱਥੇ ਇੱਕ ਫਾਇਰਿੰਗ ਇਨਸੀਡੈਂਟ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਹੁਣ ਮੌਕੇ ਤੇ ਆ ਕੇ ਇਨੀਸ਼ੀਅਲ ਜਿਹੜਾ ਪ੍ਰਾਇਮਰੀ ਸਟੇਜ ਤੇ ਸਾਨੂੰ ਇਹ ਪਤਾ ਲੱਗਾ ਵਾ ਕਿ ਆਪਣਾ ਦੋ ਜਿਹੜੇ ਕਾਰ ਚਾਲਕ ਸੀ, ਉਹਨਾਂ ਦਾ ਰੋਡ ਰੇਜ ਦਾ ਮਾਮਲਾ ਜੀ, ਤੇ ਜਿਵੇਂ ਗੱਡੀ ਲਾਗੋਂ ਪਾਸ ਔਨ ਕਰਨ ਦਾ ਮਾਮਲੇ ਨੂੰ ਲੈ ਕੇ ਇਹਨਾਂ ਦਾ ਆਪਸੀ ਤਕਰਾਰਬਾਜ਼ੀ ਹੋਈ ਹੈ। ਬਾਕੀ ਇਹ ਵੈਰੀਫਾਈ ਕਰ ਰਹੇ ਆ, ਜੋ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਇਹਦੇ ਬਾਰੇ ਸਾਰਾ ਮੈਂ ਜਸਟ ਮੌਕੇ ਤੇ ਆਇਆ ਜੀ, ਵੈਰੀਫਾਈ ਕਰ ਰਹੇ ਆ ਜੀ ਜੋ ਉਹ ਮੈਂ ਕਰ ਰਿਹਾ ਜੀ, ਸਾਰਾ ਇਨਕੁਆਇਰ ਕਰ ਰਿਹਾ ਜੀ।
ਖੋਲ ਵਗੈਰਾ ਬਰਾਮਦ ਹੋਏ?
ਜਸਟ ਮੌਕੇ ਤੇ ਆਏ ਆ, ਕਲੀਅਰ ਕਰਕੇ ਜੋ ਵੀ ਜੇ ਕਿਸੇ ਦਾ ਫਾਲਟ ਹੋਇਆ ਤੇ ਕਾਰਵਾਈ ਕੀਤੀ ਜਾਵੇਗੀ ਜੀ। ਮੇਨ ਇਹ ਜਿਹੜਾ ਮਤਲਬ ਇਹ ਹੈਗਾ ਜੀ, ਗੱਡੀਆਂ ਦੇ ਆਪਸੀ ਰੋਡ ਰੇਜ ਦਾ ਜਿਵੇਂ ਹਨਾ, ਜਿਵੇਂ ਮਾਮਲਾ ਜੀ, ਇਹ ਪਤਾ ਲੱਗਾ ਵਾ ਕਿ ਇੱਕ ਫੋਰਚੂਨਰ ਕਾਰ ਚਾਲਕ ਸੀ, ਦੂਸਰਾ ਕੋਈ ਹੋਰ ਗੱਡੀ ਸੀ, ਤੇ ਮਤਲਬ ਇੱਕ ਜਾਣੇ ਨੇ ਟਰਨ ਕਿਤੇ ਕਰਨੀ ਸੀ ਤੇ ਉਹਨੇ ਬਿਨਾਂ ਇੰਡੀਕੇਟਰ ਦਿੱਤੇ ਟਰਨ ਕਰਨ ਤੋਂ ਲੈ ਕੇ ਜਿਵੇਂ ਥੋੜਾ ਆਪਸ 'ਚ ਇਹਨਾਂ ਦੀ ਬਹਿਸਬਾਜ਼ੀ ਹੋ ਗਈ। ਇੰਨਾ ਕੁ ਮੈਟਰ ਜਿਹੜਾ ਇਨੀਸ਼ੀਅਲੀ ਪਤਾ ਲੱਗਾ, ਬਾਕੀ ਇੱਥੇ ਵਰਕਆਊਟ ਕਰਕੇ ਜੋ ਸੱਚਾਈ ਸਾਹਮਣੇ ਆਊਗੀ ਉਹਦੇ ਮੁਤਾਬਕ ਆਪਾਂ ਜਿਹੜੀ ਕਾਰਵਾਈ ਕਰਾਂਗੇ।